ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੈ, 3 ਕੁ ਵਜੇ ਦਾ। ਮੈਂ ਲੱਗੀ ਸੀਗੀ ਸਬਜ਼ੀ ਛਿੱਲਣ। ਮੈਂ ਕਿਹਾ ਚੱਲ ਬਾਹਰ ਬਹਿ ਕੇ ਛਿੱਲ ਲੈਂਦੇ ਹਾਂ, ਪਰ ਇੱਥੇ ਮੌਸਮ ਤਾਂ ਇਹੋ ਜਿਹਾ ਹੀ ਹੈ, ਧੁੰਦ ਜਿਹੀ ਪਈ ਪਈ ਹੈ, ਹਵਾ ਵੀ ਆ ਰਹੀ ਹੈ, ਤਾਂ ਹੀ ਮੈਂ ਸ਼ਾਲ ਸਿਰ ਲਪੇਟੀ ਬੈਠੀ ਹਾਂ। ਹਵਾ ਲੱਗ ਰਹੀ ਸੀਗੀ ਇੱਥੇ। ਤੇ ਮੈਂ ਪਿਆਜ਼ ਤਾਂ ਛਿੱਲ ਤੇ ਆਲੂ ਰਹਿੰਦੇ ਆ, ਆਲੂ ਤੇ ਗਾਜਰ, ਮਟਰ ਵੀ ਆਪਾਂ ਨੇ ਕੱਢ ਤੇ। ਅੱਜ ਬਣਾਵਾਂਗੇ ਗਾਜਰ ਮਟਰਾਂ ਦੀ ਸਬਜ਼ੀ ਆਲੂ ਵਿੱਚ ਪਾ ਕੇ। ਸਾਰੇ ਕੱਟ ਦਈਏ, ਛਿੱਲ ਤਾਂ ਦਿੱਤੇ ਮੈਂ ਸਾਰੇ। ਅੱਜ ਨਹੀਂ ਧੁੱਪ ਨਿਕਲੀ ਹੈਗੀ, ਮਾੜਾ ਜਿਹਾ ਸੂਰਜ ਦਿਖਦਾ ਅੱਜ ਤਾਂ, ਹੈ ਨਹੀਂ ਕਰਨਾ ਜ਼ਿਆਦਾ। ਇੱਥੇ ਰੱਖਦੀ ਹਾਂ ਉੱਤੇ, ਥੱਲੇ ਗਿਰੀ ਜਾਂਦੇ ਨੇ। ਮੋਟੇ ਮੋਟੇ ਚੀਜ਼ਾਂਗੇ ਘੁਲ ਜਾਣੇ ਨੇ ਵਿੱਚ। ਮੈਂ ਤਾਂ ਸਿਰ ਸੁਰ ਸ਼ਾਲ ਲਪੇਟ ਕੇ ਐਂ ਬੈਠੀ ਹਾਂ, ਐ ਠੰਡ ਲੱਗਦੀ ਆ, ਇੱਥੇ ਹਵਾ ਲੱਗੀ ਜਾਂਦੀ ਆ ਸਾਡੇ ਉੱਪਰ, ਬਹੁਤ ਹਵਾ ਲੱਗਦੀ ਆ। ਮੈਨੂੰ ਇੱਦਾਂ ਹੁੰਦਾ ਵੀ ਜੇ ਬਿਮਾਰ ਹੋ ਗਏ ਫਿਰ ਔਖਾ ਹੋ ਜਾਣਾ, ਸਾਰਾ ਕੰਮ ਖਰਾਬ ਹੋ ਜਾਣਾ ਫਿਰ, ਪਸ਼ੂ ਰੁਲ ਜਾਂਦੇ ਨੇ, ਨਾਲੇ ਘਰ ਦਾ ਕੰਮ। ਜੇ ਕਿਰਾਂ ਬੁਖਾਰ ਚੜ੍ਹ ਗਿਆ ਫਿਰ ਲੋਟ ਨਹੀਂ ਆਉਂਦਾ ਛੇਤੀ ਛੇਤੀ। ਠੰਡੀ ਪਈ ਆ ਸਬਜ਼ੀ ਵੀ, ਫਟਾਫਟ ਕੱਟ ਕੇ ਨਾ ਪੱਠੇ ਲੈ ਕੇ ਆਉਣੇ ਚਕਵਾ ਕੇ, ਕੱਖਾਂ ਦਾ ਵੀ ਟਾਈਮ ਹੋ ਹੀ ਜਾਣਾ। ਬਣਾਉਂਗੀ ਤਾਂ ਆ ਕੇ, ਬਣਾਉਂਦੀ ਨਹੀਂ ਹਾਲੇ, ਹੁਣ ਤਾਂ ਪਸ਼ੂਆਂ 'ਚ ਕਾਫੀ ਟਾਈਮ ਲੱਗ ਜਾਣਾ। ਬਸ ਸਮਾਰ ਕੇ ਰੱਖ ਲਿਆ ਚੀਰ ਕੇ, ਫਿਰ ਆ ਕੇ ਬਣਾ ਲਾਂਗੇ। ਸਹਿਜ ਪ੍ਰੀਤ ਹੋਣੀ ਦੋਏ ਘਰੇ ਨੀਗੇ, ਪਿੰਡ ਨੂੰ ਨਿੰਗੇ ਹੋਏ ਨੇ, ਉੱਥੇ ਜਵਾਕਾਂ ਨਾਲ ਖੇਡੀ ਜਾਂਦੇ, ਪਤਾ ਨਹੀਂ ਕੋਈ ਪਤੰਗ ਵਗੈਰਾ ਚੜਾਉਂਦੇ ਫਿਰੀ ਜਾਂਦੇ ਨੇ। ਇੰਨੀ ਉਹ ਠੰਡੀ ਹਵਾ ਚੱਲਦੀ ਹੈ, ਪੂਰਾ ਟੇਕ ਨਹੀਂ ਜਵਾਕਾਂ ਨੂੰ।
ਮਟਰ ਤਾਂ ਆਪਾਂ ਨੇ ਸਵੇਰੇ ਹੀ ਕੱਢ ਲਏ ਸੀਗੇ, ਸਾਜਰੇ ਕੱਢ ਕੇ ਰੱਖ ਲਏ ਸੀਗੇ, ਆਹੀ ਰਹਿੰਦੀ ਸੀਗੀ ਚੀਰਨ ਦੀ ਸਬਜ਼ੀ। ਉਹ ਹੁਣ ਚੀਰ ਲਾਂਗੇ। ਮੈਨੂੰ ਐ ਤੀ ਕਿ ਧੁੱਪਾਂ ਨਿਕਲ ਆਊਗੀ ਅੱਜ, ਪਰ ਕਿੱਥੇ, ਕੱਲ੍ਹ ਵੀ ਇਹੋ ਜਿਹਾ ਹੀ ਮੌਸਮ ਜਿਹਾ ਹੋ ਗਿਆ ਸੀ ਸ਼ਾਮੀ ਨੂੰ, ਆਹ ਤਾਂ ਸਵੇਰ ਦਾ ਹੀ ਇਹੋ ਜਿਹਾ ਹੀ ਹੈ, ਧੁੰਦ ਜਿਹੀ ਆ। ਪਰਸੋਂ ਹੀ ਧੁੱਪਾਂ ਵਧੀਆ ਕੱਢੀ ਤੀ ਰੱਬ ਨੇ, ਇੱਕ ਦਿਨ ਧੁੱਪਾਂ ਕੱਢ ਕੇ ਬਾਕੀ ਦਿਨ ਧੁੰਦ ਪਾ ਦਿੰਦਾ। ਪਤਾ ਨਹੀਂ ਹੁਣ ਲੋਹੜੀ ਤੱਕ ਐਵੇਂ ਚੱਲੂਗਾ, ਦੇਖੀ ਜਾਂਦੀ ਹੈ ਕਿੱਦਣ ਸੂਰਜ ਨਿਕਲਦਾ। ਪਹਿਲਾਂ ਮੇਰੀ ਸਲਾਹ ਸੀ ਅੱਜ ਕੱਪੜੇ ਧੋਣ ਦੀ, ਫਿਰ ਧੋਤੇ ਨਹੀਂ ਗਏ। ਮੈਂ ਸੁੱਕਣੇ ਤਾਂ ਹੈ ਨਹੀਂ ਗੇ, ਵੀ ਕੱਲ੍ਹ ਨੂੰ ਦੇਖਾਂਗੇ, ਜੇ ਕੱਲ੍ਹ ਨੂੰ ਮੌਸਮ ਵਧੀਆ ਰਿਹਾ ਨਾ, ਸਾਜਰੇ ਸਾਜਰੇ ਧੋ ਦਾਂਗੇ। ਤੇਲ ਜਿਹੀ ਗਿਰੀ ਜਾਂਦੀ ਤਾਂ ਕਰਕੇ ਉਹ ਹੋ ਜਾਂਦੀ, ਤਾਂ ਹੀ ਧੋਤੇ ਹੈਗੇ ਮੈਂ, ਉਹਨੇ ਫੇਰ ਗਿੱਲੇ ਹੋ ਜਾਂਦੇ ਨੇ। ਦੋ ਕੁ ਦਿਨ ਦੱਸਿਆ ਹੋਇਆ ਸੀਗਾ ਮੌਸਮ ਖਰਾਬ, ਸ਼ਾਇਦ ਕੱਲ੍ਹ ਨੂੰ ਹੋ ਜਾਵੇ ਲੋਟ। 7 ਤਰੀਕ ਤੱਕ ਕਹਿੰਦੇ ਸੀ, ਪਤਾ ਨਹੀਂ ਕੱਲ੍ਹ ਸਕੂਲ ਵੀ ਲੱਗਣੇ ਨੇ, ਮੈਸੇਜ ਤਾਂ ਆਇਆ ਨਹੀਂ ਹਾਲੇ, ਸ਼ਾਮ ਤੱਕ ਭਲਾ ਆ ਜਾਵੇ। ਬਸ ਕੇਰਾਂ ਖੁੱਲ੍ਹ ਗਏ ਸਕੂਲ, ਫਿਰ ਤਾਂ ਲਗਾਤਾਰ ਲੱਗੀ ਜਾਣੇ ਨੇ। ਚਲੋ ਜੀ, ਦੋ ਗਾਜਰਾਂ ਰਹਿ ਗਈਆਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਨੇ ਆਪਣੀ ਸਬਜ਼ੀ ਵੀ ਚੀਰੀ ਗਈ। ਹੁਣ ਆਪਾਂ ਚੱਲਦੇ ਹਾਂ ਥੱਲੇ, ਦੇਖਦੇ ਹਾਂ ਪਸ਼ੂਆਂ ਨੂੰ। ਸਵੇਰ ਦੇ ਜਦ ਤੋਂ ਸੁੰਬਰ ਕੇ ਗੋਹਾ ਕੂੜਾ ਚੱਕ ਕੇ ਪੱਲੜ ਲਾਇਆ ਸੀ, ਮੁੜ ਕੇ ਮੈਂ ਗਈ ਨਹੀਂ ਗੀ। ਹੁਣ ਦੇਖਦੀ ਹਾਂ। ਮੈਨੂੰ ਐ ਸੀਗਾ ਵੀ ਐਨ ਰੱਜ ਕੇ ਬਹਿ ਗਏ ਪਸ਼ੂ। ਪਤਾ ਕੀ ਹੈ, ਜਦ ਮੈਂ ਜਾਂਦੀ ਹਾਂ ਥੱਲੇ ਫਿਰ ਖੜੀਆਂ ਹੋ ਜਾਂਦੀਆਂ ਮੈਨੂੰ ਦੇਖ ਕੇ, ਤਾਂ ਨਹੀਂ ਮੈਂ ਗੇੜਾ ਮਾਰਨ ਗਈ ਹੈਗੀ। ਮੈਂ ਪੱਲੜ ਲੱਗਿਆ ਹੋਇਆ, ਚੱਲ ਆਰਾਮ ਨਾਲ ਬੈਠੇ ਹੋਣਗੇ। ਹੁਣ ਜਾ ਕੇ ਦੇਖਦੀ ਹਾਂ, ਗੋਹਾ ਖਿੱਚਦੀ ਹਾਂ ਜੇ ਕਰਿਆ ਹੋਊਗਾ।
ਵੈਸੇ ਤਾਂ ਟਾਈਮ ਹੋ ਗਿਆ, ਗਾਹ ਪਾ ਦਿੰਦੀ ਹਾਂ। ਇੱਕ ਆਲੂ ਰਹਿ ਗਿਆ। ਇਹ ਨਵੇਂ ਆਲੂ ਨੇ, ਮੈਨੂੰ ਭੁੱਲ ਜਾਂਦੀ, ਤਾਂ ਹੀ ਮੋਟੇ ਮੋਟੇ। ਚਲੋ ਚੱਲਦੇ ਹਾਂ। ਖੜੀਆਂ ਨੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਟਾਈਮ ਹੋ ਗਿਆ। ਪੱਲਣ ਲਾਏ ਹੋਏ ਸੀਗੇ, ਹਾਲੇ ਵੱਢਿਆ ਨਹੀਂ ਉਹ, ਥੋੜ੍ਹੇ ਫੋਸ ਜਿਹੇ ਕਰੇ ਹੋਏ ਨੇ, ਮੈਂ ਖਿੱਚਦਾ। ਇੰਨਾ ਕੁ ਸੂਰਜ ਜੀ। ਆਪਣੇ ਪਸ਼ੂਆਂ ਦਾ ਰਾਸ਼ਨ ਪਾਣੀ ਵੱਢ ਲਿਆ, ਲੈ ਚੱਲੇ ਹੁਣ ਤੇ ਦਾਤਰਾ ਤੇ ਰੇਤ ਚੱਕ ਲਈਏ। ਜਾ ਕੇ ਕਰਾਂਗੇ ਟੋਕਾ, ਫਿਰ ਕੱਖ ਪਾ ਕੇ ਜਦੇ ਮਗਰ ਦੇ ਮਗਰ ਧਾਰਾਂ ਚੋ ਲੈਣੀਆਂ, ਕਿਉਂਕਿ 4 ਤੋਂ ਉੱਤੇ ਹੋ ਗਿਆ ਟਾਈਮ। ਮਟਰਾਂ ਨੂੰ ਫੁੱਲ ਬਹੁਤ ਸੋਹਣੇ ਆ ਗਏ, ਬਹੁਤ ਫੁੱਲ ਲੱਗਿਆ ਹੈ, ਭਰੇ ਹੋਏ ਨੇ ਹੁਣ ਤਾਂ ਮਟਰ ਫੁੱਲਾਂ ਦੇ ਨਾਲ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਝਾੜੂ ਫੇਰਨ, ਪਸ਼ੂਆਂ ਥੱਲੇ ਸਾਫ਼ ਕਰਨ, ਕਿਉਂਕਿ ਜੀ ਆਪਣੇ ਧਾਰਾਂ ਵਗੈਰਾ ਚੋਲੀਆਂ ਸੀ ਅਤੇ ਪਸ਼ੂਆਂ ਨੂੰ ਪਾਣੀ ਵੀ ਪਿਲਾਤਾ ਸੀਗਾ। ਹੁਣ ਬਸ ਪੱਲੜ ਲਾ ਦੇਣੇ ਸੀਗੇ, ਫਰਸ਼ ਵਗੈਰਾ ਸੁਕਾ ਕੇ ਫਿਰ ਝਾੜੂ ਫੇਰਨ ਨਾਲ ਸੁੱਕ ਜਾਂਦਾ ਫਰਸ਼।
ਝਾੜੂ ਫੇਰ ਕੇ ਫਿਰ ਤੂੜੀ ਵਗੈਰਾ ਵਿਛਾ ਦਾਂਗੇ ਥੱਲੇ ਅਤੇ ਆਰਾਮ ਨਾਲ ਬਹਿ ਜਾਣਗੇ ਰਾਤ ਨੂੰ ਪਸ਼ੂ। ਅਤੇ ਬਸ ਜੀ ਪਸ਼ੂਆਂ ਦਾ ਹੀ ਔਖਾ ਹੋ ਜਾਂਦਾ, ਚਾਹੇ ਠੰਡ ਹੋਵੇ ਚਾਹੇ ਹੋਵੇ ਗਰਮੀ, ਇਹ ਵਿਚਾਰਿਆਂ ਦਾ ਔਖਾ ਹੋ ਜਾਂਦਾ ਦੋਹਾਂ ਟਾਈਮਾਂ ਦੇ ਵਿੱਚ। ਅਤੇ ਹੁਣ ਠੰਡ ਇੰਨੀ ਜ਼ਿਆਦਾ ਏ ਕਿ ਪਸ਼ੂਆਂ ਨੂੰ ਸਾਰੀ ਦਿਹਾੜੀ ਪੱਲੜ ਲਾ ਕੇ ਰੱਖਣਾ ਪੈਂਦਾ ਏ ਅਤੇ ਬਿਲਕੁਲ ਨਹੀਂ ਹੁਣ ਤਾਂ ਧੁੱਪਾਂ ਨਿਕਲਦੀ ਹੈਗੀ, ਠੰਡ ਬਹੁਤ ਜ਼ਿਆਦਾ ਹੋ ਜਾਂਦੀ ਆ। ਫਿਰ ਵਿਚਾਰੇ ਗਿੱਲਾ ਕਰ ਲੈਂਦੇ ਨੇ, ਇਹਨਾਂ ਥੱਲੇ ਵੀ ਸੁਕਾਉਣਾ ਪੈਂਦਾ ਵਾਰ ਵਾਰ। ਦੇਖੋ ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਹੈ ਨਾ ਵੀ ਸਾਨੂੰ ਠੰਡ ਲੱਗਦੀ ਹੈ ਜਾਂ ਨਹੀਂ, ਆਪਾਂ ਨੂੰ ਇਹ ਧਿਆਨ ਦੇਣਾ ਪੈਂਦਾ ਇਹਨਾਂ ਦੇ ਵੀ ਥੱਲੇ ਸੁੱਕਾ ਜਾਂ ਗਿੱਲਾ ਹੈ ਨਾ, ਹਰ ਵਕਤ ਸੁੱਕਾ ਹੀ ਰੱਖਣਾ ਪੈਂਦਾ, ਵਾਰ ਵਾਰ ਝਾੜੂ ਫੇਰਨਾ ਪੈਂਦਾ ਹੈ। ਗਰਮੀਆਂ 'ਚ ਇੱਦਾਂ ਹੋ ਜਾਂਦਾ ਕਿ ਵਾਰ ਵਾਰ ਨਲਾਉਣੇ ਪੈਂਦੇ ਆ, ਪਾਣੀ ਵਗੈਰਾ ਐਨ ਟਾਈਮ 'ਤੇ ਪਿਲਾਉਣਾ ਪੈਂਦਾ ਹੈ। ਦੋਹਾਂ ਟਾਈਮਾਂ 'ਚ ਵਿਚਾਰੇ ਪਸ਼ੂਆਂ ਦਾ ਔਖਾ ਹੋ ਜਾਂਦਾ। ਇਹ ਬੇਜ਼ਬਾਨ ਕਿਹੜਾ ਬੋਲ ਕੇ ਦੱਸ ਸਕਦੇ ਨੇ। ਇਹਨਾਂ ਦਾ ਤਾਂ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਦੋਹਾਂ ਮੌਸਮਾਂ ਦੇ ਵਿੱਚ। ਅਤੇ ਤਾਂ ਹੀ ਹੁਣ ਅਸੀਂ ਨਾ, ਮੈਂ ਕਈ ਵਾਰ ਝਾੜੂ ਫੇਰ ਦਿੰਦੀ ਹੁੰਦੀ ਹਾਂ ਤਾਂ ਜੋ ਸੁੱਕ ਜਾਵੇ, ਚੱਲ ਵਿਚਾਰੇ ਆਰਾਮ ਨਾਲ ਬੈਠੇ ਰਹਿੰਦੇ ਨੇ। ਅਤੇ ਚਲੋ ਜੀ ਆਪਾਂ ਨੂੰ ਹੈ ਨਾ ਇਹ ਦੁੱਧ ਦਿੰਦੇ ਨੇ ਤਾਂ ਆਪਣਾ ਵੀ ਫਰਜ਼ ਬਣਦਾ ਹੈ ਨਾ ਆਪਾਂ ਇਹਨਾਂ ਨੂੰ ਸਾਂਭੀਏ, ਕਿਉਂਕਿ ਜੀ ਇਹਨਾਂ ਦੇ ਸਿਰ 'ਤੇ ਆਪਣੀ ਕਬੀਲਦਾਰੀਆਂ ਤੁਰਦੀਆਂ ਨੇ। ਜੇ ਆਪਾਂ ਪਸ਼ੂਆਂ ਨੂੰ ਸਾਂਭਾਂਗੇ ਤਾਂ ਹੀ ਆਪਣਾ ਮੰਨ ਲਓ ਘਰ ਦਾ ਖਰਚਾ ਇਹਨਾਂ ਦੇ ਸਿਰ 'ਤੇ ਤੁਰਦਾ ਹੈ ਅਤੇ ਇਹਨਾਂ ਨੂੰ ਸਾਂਭਣਾ ਤਾਂ ਬਹੁਤ ਜ਼ਰੂਰੀ ਆ। ਅਤੇ ਬਸ ਜੀ ਆਹੀ ਔਖਾ ਹੋ ਜਾਂਦਾ ਬਸ ਇਹਨਾਂ ਦਾ ਦੋਹਾਂ ਮੌਸਮਾਂ ਦੇ ਵਿੱਚ। ਬਾਕੀ ਜੀ ਹੁਣ ਆਪਾਂ ਇੱਥੋਂ ਸਾਫ਼ ਕਰਤਾ, ਤੂੜੀ ਵਿਛਾ ਦਾਂਗੇ ਅਤੇ ਆਪਾਂ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।